ਸਬ ਡਿਵੀਜ਼ਨ ਅਮਲੋ ਦੇ ਥਾਣਾ ਮੰਡੀ ਗੋਬਿੰਦਗੜ੍ਹ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ 3 ਕਿਲੋ 400 ਗ੍ਰਾਮ ਅਫੀਮ ਨਾਲ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਪ੍ਰੈਸ ਕਾਨਫਰੰਸ ਦੌਰਾਨ ਡੀਐਸਪੀ ਅਮਲੋ ਰਾਜੇਸ਼ ਕੁਮਾਰ ਛਿੱਬਰ ਨੇ ਦੱਸਿਆ ਕਿ ਯੂਪੀ ਦੇ ਜ਼ਿਲ੍ਹਾ ਬਰੇਲੀ ਦੇ ਦੋ ਵਿਅਕਤੀਆਂ ਤੋਂ ਕੋਲੋਂ 3 ਕਿਲੋ ਅਫੀਮ ਬਰਾਮਦ ਕੀਤੀ ਅਤੇ ਇਹਨਾਂ ਦੇ ਇੱਕ ਹੋਰ ਸਾਥੀ ਨੂੰ ਵੀ 400 ਗ੍ਰਾਮ ਅਫੀਮ ਸਮੇਤ ਕਾਬੂ ਕੀਤਾ ਹੈ। ਸ੍ਰੀ ਛਿੱਬਰ ਨੇ ਦੱਸਿਆ ਕਿ ਉਕਤ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਆਓ ਦੇਖਦੇ ਹਾਂ ਅਮਲੋ ਦੇ ਡੀਐਸਪੀ ਰਾਜੇਸ਼ ਛਿੱਬਰ ਵੱਲੋਂ ਕੀਤੀ ਪ੍ਰੈਸ ਕਾਨਫਰੰਸ ਦੇ ਕੁਝ ਅੰਸ਼। Bureau report, prime today, Amloh.
ਇਹ ਜੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਮੁਖੀ ਸ਼੍ਰੀ ਰਵਜੋਤ ਕੌਰ ਗਰੇਵਾਲ IPS SSP ਸਾਹਿਬ ਫਤਿਹਗੜ੍ਹ ਸਾਹਿਬ ਅਤੇ ਐਸਪੀਡੀ ਸ਼੍ਰੀ ਰਕੇਸ਼ ਯਾਦਵ ਜੀ ਦੀਆਂ ਹਦਾਇਤਾਂ ਮੁਤਾਬਕ ਕੱਲ੍ਹ ਸਾਡੇ ਮੁੱਖ ਅਫਸਰ ਥਾਣਾ ਗੋਬਿੰਦਗੜ੍ਹ ਦੀ ਟੀਮ, ਜਿਨ੍ਹਾਂ ਦੇ ਇੰਚਾਰਜ ASI Jaspal Singh ਸੀ, ਦੋ ਬੰਦੇ ਇਹਨਾਂ ਨੇ ਅਗਰਵਾਲ ਪਾਰਕ ਦੇ ਕੋਲੋਂ ਕਾਬੂ ਕੀਤੇ, ਜਿਨ੍ਹਾਂ ਵਿੱਚੋਂ ਇੱਕ ਦਾ ਨਾਂ ਸ਼੍ਰੀਪਾਲ ਹੈ, ਜਿਸ ਕੋਲੋਂ 1 ਕਿਲੋਗ੍ਰਾਮ ਹੋਈ ਹੈ, 1 ਕਿਲੋ ਅਫੀਮ ਬਰਾਮਦ ਹੋਈ ਹੈ ਅਤੇ ਕਾਲੀ ਚਰਨ ਕੋਲੋਂ 2 ਕਿਲੋ ਅਫੀਮ ਬਰਾਮਦ ਹੋਈ ਹੈ। ਅਤੇ ਦੋਸ਼ੀ ਦੀ ਪੁੱਛਗਿੱਛ ਦੌਰਾਨ ਉਸ ਤੋਂ ਬਾਅਦ ਇਹਨਾਂ ਨੂੰ ਅਰੈਸਟ ਕਰ ਲਿਆ। ਉਸ ਤੋਂ ਬਾਅਦ ਅਸੀਂ ਇੱਕ ਮੁਕੇਸ਼ ਕੁਮਾਰ ਦੇ ਵਿਅਕਤੀ ਕੋਲੋਂ ਵੀ 400 ਗ੍ਰਾਮ ਅਫੀਮ ਬਰਾਮਦ ਕੀਤੀ ਹੈ, ਜਿਹਨੂੰ ਇਹ ਸੇਲ ਕਰਕੇ ਗਏ ਸੀ। ਇਹ ਦੋਨੇ ਇਕੱਠੇ ਫੜੇ ਨੇ ਜੀ। ਇਹ ਬਰੇਲੀ ਜ਼ਿਲ੍ਹੇ ਦੇ ਨੇ, ਇਹ ਪੈਦਲ ਤੁਰੇ ਆਉਂਦੇ ਸੀਗੇ ਅਤੇ ਪੁੱਛਗਿੱਛ ਦੌਰਾਨ ਇਹ ਸ਼ੱਕ ਦੀ ਬਿਨਾਅ 'ਤੇ ਕਾਬੂ ਕਰਕੇ ਸਾਡੀ ਟੀਮ ਨੇ, ASI Jaspal Singh ਨੇ ਇਹਨੂੰ ਫੜ ਕੇ ਇਹਨਾਂ ਦੀ ਤਲਾਸ਼ੀ ਕਰਨ 'ਤੇ ਇਹ ਇਹਨਾਂ ਕੋਲੋਂ ਅਫੀਮ।